ਵਾਈਗੁਰਜੀ ਦਾ ਕਾਲਸਾ ਵਾਈਗੁਰਜੀ ਦੀ ਫਤਿਹ ਸੰਗਤ ਜੀ ਤੁਹਾਨੂੰ ਪਤਾ ਭਈ ਹੁਣ ਪੰਜਾਬ 'ਚ ਇਦਾਂ ਦੇ ਵੀ ਰਹਿਗੇ ਆ ਥਾਂ ਜਿੱਥੇ ਘੜੀ-ਘੜੀ ਹੜਾ ਰਹੇ ਆ ਹੁਣ ਤਾਂ 2-2 3 ਸਾਲ ਵਿੱਚ ਹੜਾ ਰਹੇ ਆ ਤੇ ਤੁਹਾਨੂੰ ਇਹ ਵੀ ਪਤਾ ਭਈ ਖਾਲਸਾ ਜਿਹੜਾ ਸੇਵਾ ਕਰਦੀ ਆ ਕੋਈ ਰੇਸ ਨਹੀਂ ਹੁੰਦੀ ਕੰਪੀਟੀਸ਼ਨ ਹੀ ਹੁੰਦੀ ਅਸੀਂ ਸੋਚ ਕੇ ਮੜਿਆ ਪਿੱਛੇ ਹੋ ਕੇ ਦੇਖੀਏ ਭਈ ਕਿੱਦਾਂ ਹੁਣ ਅਗਲੀ ਵਾਰੀ ਇਹ ਜਿਹੜਾ ਏਰੀਆ ਇਲਾਕਾ ਜਿੱਥੇ ਜ਼ਿਆਦਾ ਜ਼ਿਆਦੇ ਹੜ੍ਹ ਹੋਣੇ ਕਿੱਦਾਂ ਚੱਕੀਏ ਕਿੱਦਾਂ ਮਦਦ ਕਰੀਆ ਹਾਂਜੀ ਆਮ ਆਮ ਮਦਦ ਚੱਲੂਗੀ ਪਿੰਡਾਂ ਵਿੱਚ ਜਿਹੜਾ ਵੀ ਪਸ਼ੂਆਂ ਦਾ ਘਰ ਬਣਾਉਣੇ ਤੇ ਹੋਰ ਵੀ ਕਿਸਾਨ ਆ ਪਿੰਡ ਵਾਲੇ ਸਾਰਾ ਕੁਝ ਕਰਨਗੇ ਪਰ ਤੁਹਾਨੂੰ ਪਤਾ ਜੇ ਸਾਡਾ ਤਜਰਬਾ ਆ ਮੈਨੂੰ ਇੱਕ ਇੱਕ ਚੇਤੇਗੱਲ ਆਈ ਆ ਸਵੇਰੇ ਅਸੀਂ ਸੋਚਦੇ ਸੀਗੇ ਕਿ ਕੀ ਕਰ ਸਕਦੇ ਤੇ ਹੜ੍ਹਾਂ ਦੇ ਇਲਾਕਿਆਂ ਦੇ ਵਿੱਚ ਜੇ ਸਰਕਾਰਾਂ ਦੀ ਕੋਈ ਆਸ ਨਹੀਂ ਦੀ ਪਈ ਉਹ ਬੰਦ ਕਰੂਗੀ ਪਾਣੀ ਆਉਣਾ ਜਾਂ ਕੁਝ ਕਰੂਗੇ ਹੱਲ ਲੱਭੂਗੇ ਤੇ ਸਾਨੂੰ ਸੋਚਣਾ ਪੈਣਾ ਕਈ ਜਿੱਦਾਂ ਹੁਣ ਫਿਰੋਜ਼ਪੁਰ ਜਿਆਦਾ ਬਹੁਤ ਹੀ ਹੜਾਉਂਦੇ ਆ ਤੇ ਉਧਰ ਸੁਲਤਾਨਪੁਰ ਲੋਧੀ ਵੀ ਪਾੜ ਜਿਹੜੇ ਇੱਧਰ ਫਿਰੋਜ਼ਪੁਰ ਦਾ ਧਨਪਤਾ ਰੈਗੂਲਰਲੀ ਕਰੋ ਬਹੁਤ ਖਤਰਾ ਹੁੰਦਾ ਕਈ ਹੜਾ ਜਾਂਦੇ ਆ ਉਹਨਾਂ ਪਿੰਡਾਂ ਦੇ ਵਿੱਚ ਅਸੀਂ ਹੁਣ ਡਿਸਕਸ਼ਨ ਹੋਈ ਅਸੀਂ ਵੀ ਸਾਡੇ ਆਪਣੇ ਨਾਲ ਤੇ ਅਸੀਂ ਉਹ ਸਕੂਲ ਬਣਾਉਣੇ ਜਿਹੜੇ ਢਾਕੇ ਜਿਹੜੇ ਉੱਥੇ ਸਕੂਲ ਬਣਿਆ ਪੰਚਾਇਤ ਨਾਲ ਕੰਮ ਕਰਕੇ ਐਜੂਕੇਸ਼ਨ ਅਥਾਰਟੀ ਨਾਲ ਕੰਮ ਕਰਕੇ ਉਹ ਸਕੂਲ ਢਾਈਏ ਢਾਕੇ ਉਹਦੀ ਬਹੁਤ ਮਜ਼ਬੂਤ ਫਾਊਂਡੇਸ਼ਨ ਉਧਿਆ ਜਿੱਦਾਂ ਤੇ ਜਿਹੜੀ ਬਿਲਡਿੰਗ ਇੰਨੀ ਤਕੜੀ ਬਣਾਈਏ ਪਈ ਹਾੜਾਂ ਵਿੱਚ ਵੀ ਖੜੀ ਹੋ ਸਕਦੀ ਆ ਪਰ ਉਹ 10 ਤੋਂ 12 ਫੁੱਟ ਸ਼ੁਰੂ ਹੋਊਗੀ ਉਹ ਜਿਹੜਾ ਸਕੂਲ ਆ ਉਹਨੂੰ ਢਾ ਕੇ ਅਸੀਂ ਇੱਕ ਸਕੂਲ ਬਣਾਈਏ ਉੱਚਾ ਉਹਦਾ 10 10 12 ਫੁੱਟ ਤੋਂ ਸ਼ੁਰੂ ਹੋਊਗਾ ਉਹਦੇ ਉੱਪਰ ਵੀ ਜਿੱਦਾਂ 8-10 ਫੁੱਟ ਕੇ ਛੱਡ ਕੇ ਇੱਕ ਮੰਜ਼ਲ ਹੋਊਗੀ ਉਹ ਬਹੁਤ ਹੀ ਜਿੱਦਾਂ ਪਈ ਬਹੁਤ ਤਕੜੇ ਲੈਵਲ ਤੇ ਉਹ ਬਿਲਡਿੰਗ ਹੋਊਗੀ ਤਾਂ ਜਦੋਂ ਵੀ ਕੋਈ ਉਹਦੇ ਉੱਪਰ ਜਿੱਦਾਂ ਅਸੀਂ ਅਫਰੀਕਾ ਵੀ ਦੇਖਿਆ ਇੱਕ ਵੱਡਾ ਟੈਂਕ ਪਾਣੀ ਦਾ ਹੁੰਦਾ ਬਹੁਤ ਵੱਡਾ ਉਹ ਜਦੋਂ ਵੀ ਹਾਰਡ ਦਾ ਲੱਗ ਗਿਆ ਪਰ ਵੀ ਹਾਰਡ ਲੱਗਾ ਪਾਣੀ ਉਹ ਗੰਦਾ ਪਾਣੀ ਉਹ ਲੱਗਾ ਉਹ ਫੇਰ ਬੰਦ ਕਰ ਦਿੰਦੇ ਜਿਹੜੀ ਨਾ ਜਿਹੜੇ ਨਾਲਕੇ ਤੇ ਜਾਂਦੀ ਟਿਊਬ ਪਾਈਪ ਜਾਂਦਾ ਉਹ ਫੇਰ ਜਿਹੜਾ ਬੋਤਲ ਪਾਣੀ ਦਾ ਟੈਂਕ ਹੁੰਦਾ ਉਹ ਇਕੱਲਾ ਹੀ ਰਹਿ ਜਾਂਦਾ ਉੱਥੇ ਗੰਦਾ ਪਾਣੀ ਪੈਂਦਾ ਉਹ ਫੇਰ ਇੱਕ ਮਹੀਨ ਲੈ ਕੇ ਆ ਦੋ ਕਿ ਤੁਸੀਂ ਪੀ ਸਕਦੇ ਹੋ ਸਾਫ਼ ਹੁੰਦਾ ਉਹ ਪਾਣੀ ਹੋ ਜਾਊਗਾ ਇੱਕ ਉਹਦੇ ਉੱਪਰ ਬੋਟ ਹੋਊਗਾ ਆਖਿਆ ਜਿਹੜਾ ਹੁੰਦਾ ਪਲਾਸਟਿਕ ਦਾ ਤੇ ਉਹ ਫੇ ਜਿਹੜਾ ਬੱਚਿਆਂ ਦਾ ਸਕੂਲ ਜਦੋਂ ਵੀ ਕਿ ਹੜ ਦਾ ਖਤਰਾ ਆ ਗਿਆ ਸਾਰੀ ਸੰਗਤ ਪਿੰਡ ਦੀ ਉਥੇ ਜਾ ਕੇ ਆਪਣਾ ਬਚਾਅ ਕਰ ਸਕਦੀ ਆ ਤੇ ਨਾਲ ਨਾਲ ਇੱਕ ਸਾਈਟ ਤੇ ਇੱਕ ਥੋੜੀ ਨਿੱਕੀ ਜਿਹੀ ਬਿਲਡਿੰਗ ਪਲੇਨ ਬਿਲਡਿੰਗ ਬਣਾਈ ਜਾਊਗੀ ਬਸ ਪਲੇਨ ਉੱਤੇ ਬਹੁਤ ਵੱਡੇ ਥੰਬ ਹੋਊਗੇ ਤਕੜੇ ਉਹ 10 12 ਫੁੱਟ ਹੋਊਗੀ ਉਹਦੇ ਵਿੱਚ ਬਸ ਕੰਧ ਹੀ ਹੋਊਗੀ ਜਿਹੜਾ ਭਈ 6 ਫੁੱਟ ਦੀ ਉਹ ਵਿਚਾਰ 5 6 ਫੁੱਟ ਦੀ ਉਹ ਬਸ ਹੋਊਗੀ ਪਸ਼ੂਆਂ ਲਈ ਜਿਹੜੇ ਕੋਈ ਪਸ਼ੂ ਕਹਿ ਛੱਡਣੇ ਹੋਣੇ ਭਈ ਹੜ ਆ ਗਿਆ ਉਹ ਜ਼ਿੰਮੇਵਾਰੀ ਪਿੰਡ ਵਾਲੇ ਦੀ ਹੋਣੀ ਆ ਕਿਉਂਕਿ ਅਸੀਂ ਤਾਂ ਬਸ ਬਣਾ ਹੀ ਸਕਦੇ ਆ ਇਹ ਅਸੀਂ ਸੋਚਦੇ ਆ ਭਈ ਹਰ ਵਾਰੀ ਹਾਰਡ ਆਉਂਦੇ ਆ ਅਸੀਂ ਆ ਕਰਦੇ ਉਹ ਕਰਦੇ ਪਰ ਕੋਈ ਹੱਲ ਨਹੀਂ ਲੱਭਦੇ ਪਿੰਡਾਂ ਦੇ ਲੋਕਾਂ ਲਈ ਵੀ ਕਿੱਥੇ ਜਾਵੋਗੇ ਹੁਣ ਜੇ ਕੋਈ ਤਕੜਾ ਸਕੂਲ ਬਣਾਤਾ ਉੱਚਾ ਬਣਾਤਾ ਉਹ ਬਣ ਗਿਆ ਏਵੈਕਿਊਏਸ਼ਨ ਸਿਸਟਮ ਬਣ ਗਿਆ ਉਹਦਾ ਪਿੰਡ ਦਾ ਤੇ ਉਹਦੇ ਆਲੇ ਦੁਆਲੇ ਦੇ ਏਰੀਆ ਦਾ ਉੱਥੇ ਆ ਕੇ ਤੁਹਾਨੂੰ ਪਤਾ ਤੁਹਾਡਾ ਬਚਾਅ ਹੋ ਜੂਗਾ ਇੱਕ ਪਾਸੇ ਤੁਸੀਂ ਪਸੂ ਵੀ ਦੂਜੇ ਪਾਸੇ ਛੱਡ ਸਕਦੇ ਨਿਕਾ ਜਿਹਾ ਅਮਰਜੈਂਸੀ ਬਿਲਡਿੰਗ ਜਿਹੜੀ ਹੁੰਦੀ ਆ ਉਹ ਥਾਂ ਜਿਹੜੀ ਪਸੂਆਂ ਦੀ ਉਹ ਮੀਟਿੰਗ ਥਾਂ ਵੀ ਹੋ ਸਕਦੀ ਆ ਪੰਚਾਇਤ ਦੀ ਪਰ ਸਾਡੀ ਫਿਰ ਟੀਮ ਵੀ ਜ਼ਿੰਮੇਵਾਰੀ ਹੋਗੀ ਤੇ ਹਰ 6 ਮਹੀਨੇ ਜਾ ਕੇ ਅਸੀਂ ਚੈੱਕ ਕਰੀਏ ਬੋਰਡ ਚੈੱਕ ਕਰੀਏ ਅਸੀਂ ਟੈਂਕ ਚੈੱਕ ਕਰੀਏ ਸਫਾਈ ਹੋਵੇ ਪਿੰਡ ਵਾਲੀ ਦੀ ਦੇਖਭਾਲ ਕਰੇ ਪਿੰਡ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੋ ਗਈ ਹੈ ਤੇ ਪੰਚਾਇਤ ਦੀ ਇਹ ਹਰ ਚੀਜ਼ ਕੈਮਰਾ ਰੱਖਣੀ ਸਫਾਈ ਰੱਖਣੀ ਸੋ ਇਹ ਅਸੀਂ ਹੁਣ ਉਹਨਾਂ ਇਲਾਕੇ 'ਚ ਕਰਾਂਗੇ ਵੱਡੀਆਂ-ਵੱਡੀਆਂ ਤਕੜੀਆਂ ਤਕੜੀਆਂ ਸਕੂਲ ਦੀ ਬਿਲਡਿੰਗ ਜੇਰਾਪੇਈ ਹੜ੍ਹ ਦੇ ਵਿੱਚ ਸਾਡੇ ਕੋਈ ਪਿੰਡਾਂ ਵਾਲੇ ਦਾ ਸਹਾਰਾ ਬਣ ਜੂਗੀ ਸਾਰੀ ਦੁਨੀਆ ਜਿੱਥੇ ਹੜ੍ਹ ਹੁੰਦੇ ਏਵੈਕਿਊਏਸ਼ਨ ਸੇਫਟੀ ਸੈਂਟਰ ਹੁੰਦੇ ਆ ਸਾਡੇ ਪੰਜਾਬ ਤੇ ਬਹੁਤ ਹੀ ਹੜ੍ਹ ਆ ਜਾਂਦੇ ਅਸੀਂ ਕੋਈ ਸੋਚਦੇ ਨਹੀਂ ਅੱਗੇ ਸਾਡੀਆਂ ਰੇਸਾਂ ਲੱਗ ਜਾਂਦੀਆਂ ਇੱਕ ਦੂਜੇ ਦੇ ਭਈ ਕੌਣ ਪਹਿਲਾਂ ਪਹੁੰਚੇਗਾ ਖਾਣਾ ਲੈ ਕੇ ਕੌਣ ਪਹਿਲਾਂ ਪਹੁੰਚੇਗਾ ਪਰ ਅਸੀਂ ਪਿੱਛੇ ਹੋ ਕੇ ਸੋਚਦੇ ਨਹੀਂ ਭਈ ਕੀ ਹਾਲ ਹੋ ਸਕਦਾ ਸੋ ਇਹ ਹਾਲਿਆ ਅਸੀਂ ਬੇਨਤੀ ਵੀ ਕਰਦੇ ਪਿੰਡਾਂ ਦੀ ਸਾਡੀ ਟੀਮ ਆਊਗੀ ਤੁਹਾਨੂੰ ਮਿਲਣ ਦਿਨਾਂ ਦੇ ਵਿੱਚ ਤੇ ਉਹ ਤੁਹਾ ਨਾਲ ਗੱਲਬਾਤ ਕਰੂਗੇ ਤੇ ਦੱਸੋ ਅਸੀਂ ਕਿੱਦਾਂ ਤਣਾ ਰਲ ਮਿਲ ਕੇ ਇਹ ਸੇਵਾ ਕਰ ਸਕਦੇ ਆ ਤੇ ਇਹਦੇ ਵਿੱਚ ਸਾਨੂੰ ਇਹ ਵੀ ਖੁਸ਼ੀ ਆ ਕਈ ਜਥੇਬੰਦੀਆਂ ਹੁਣ ਖਾਲਸੇਡ ਨਾਲ ਵੀ ਕੰਮ ਕਰਨ ਨੂੰ ਤਿਆਰ ਆ ਪੰਜਾਬ ਦੇ ਵਿੱਚ ਸਾਨੂੰ ਬੜੀ ਖੁਸ਼ੀ ਆ ਅਸੀਂ ਬੜੇ ਧੰਨਵਾਦੀਆਂ ਭਾਈ ਬਿਕੀ ਸਿੰਘ ਕੈਨੇਡਾ ਅਮਰੀਕਾ ਤੋਂ ਵੀ ਉਹ ਵੀ ਕਾਫੀ ਐਫਰਟ ਕਰ ਰਹੇ ਆ ਤੇ ਇਕੱਠੇ ਕੰਮ ਕਰੀਏ ਇਕੱਠੇ ਕਰਨ ਦਾ ਕੰਮ ਕਰਨ ਦਾ ਔਖਾ ਹੁੰਦਾ ਕਈ ਵਾਰੀ ਕਈ ਪੈਸੇ ਦੀ ਗੱਲ ਆ ਜਾਂਦੀ ਆ ਵਿੱਚ ਵੀਡੀਓ ਦੀ ਗੱਲਾਂ ਦੀ ਕੌਣ ਵੀ ਕਿ ਕਿੱਦਾਂ ਹੋਣੀ ਵੀਡੀਓ ਉਹ ਅਸੀਂ ਬਹਿ ਕੇ ਗੱਲ ਕਰ ਲਵਾਂਗੇ ਕਿਉਂਕਿ ਪੰਜਾਬ ਲਈ ਅਸੀਂ ਇਕੱਠੇ ਬਹਿਣ ਨੂੰ ਤਿਆਰ ਹਾਂ ਨਾਲੇ ਜਿਹੜੇ ਭਈ ਚਾਰ ਪੰਜ ਅਸੇ ਬੰਨੀਆਂ ਸਾਨਾ ਹੁਣ ਉਹਨੇ ਹਾਂ ਕਰ ਦਿੱਤੀ ਕੰਮ ਕਰਨ ਨੂੰ ਸ਼ਾਇਦ ਮੀਟੀਆਂ ਹੋ ਗਿਆਂ ਅਸੀਂ ਆਸ ਕਰਦੇ ਹਾਂ ਭਈ ਗੁਰ ਕਰਪਾ ਨਾਲ ਅਸੀਂ ਇਕੱਠੇ ਹੋ ਕੇ ਪੰਜਾਬ ਲਈ ਜਦੋਂ ਵੀ ਇੱਕ ਡਿਫਰੈਂਟ ਇਲਾਕੇ 'ਚ ਫੋਕਸ ਕਰਕੇ ਚੱਕ ਸਕਦੇ ਇਹ ਇਹ ਜਿਹੜੀ ਭਈ ਮਾਇਆ ਤੁਸੀਂ ਦੇ ਰਹੇ ਸਾਨੂੰ ਅਮਰੀਕਾ ਕੈਨੇਡਾ ਯੂਕੇ ਇੰਡੀਆ ਇਹ ਮਾਇਆ ਤੁਸੀਂ ਦੇ ਰਹੇ ਇਹ ਮਾਇਆ ਸੀ ਸੋਚ ਸਮਕੇ ਕਿੱਦਾਂ ਖਰਚਣੀ ਤੇ ਲੋਕਾਂ ਦੇ ਜਿਹੜੇ ਪਿੰਡਾਂ ਦੇ ਲੋਕ ਆ ਉਹਨੂੰ ਕਿੱਦਾਂ ਫਾਇਦਾ ਹੋ ਸਕਦਾ ਅਸੀਂ ਤੁਹਾਡਾ थैंक यू ਕਰਦੇ ਆ ਧੰਨਵਾਦ ਕਰਦੇ ਆ ਸਾਡੀ ਟੀਮਾਂ ਦਾ ਜਿਹੜੇ ਮਿਹਰੇ ਲੱਗੇ ਆ ਤੇ ਪੰਜਾਬ ਦੇ ਨੌਜਵਾਨ ਕੁੜੀਆਂ ਮੁੰਡੇ ਜਿਹੜੇ ਦਿਨ ਦਿਹਾੜੀ ਸੇਵਾ ਕਰ ਰਹੇ ਪੰਜਾਬ 'ਚ ਸਾਡਾ ਧੰਨਵਾਦ ਜੀ ਵਾਇਗਰ ਜੀ ਕਾ ਖਾਲਸਾ ਵਾਇਗਰ ਜੀ ਕੀ ਫਤ